ਸਾਨੂੰ ਨਾ ਜਿੱਦਾਂ ਕੰਟਰੋਲ ਰੂਮ ਤੋਂ ਕਾਲ ਆਈ ਹੈ ਵੀ ਇੱਥੇ ਅੱਗ ਲੱਗੀ ਸਿਲੰਡਰ ਨੂੰ, ਪਰ ਇੱਥੇ ਆਣ ਕੇ ਦੇਖਿਆ ਪਤਾ ਨਹੀਂ ਹੋਰ ਹੀ ਕੋਈ ਗੈਸ, ਪਤਾ ਨਹੀਂ ਕਿੱਦਾਂ ਦੀ ਆ ਤੇ ਉਹ ਬਹੁਤ ਜ਼ਿਆਦਾ ਚੜ੍ਹਦੀ, ਸਮਝ ਨਹੀਂ ਆ ਰਹੀ ਕਿੱਦਾਂ ਦੀ ਗੈਸ ਆ। ਬੜੀ ਜ਼ਿਆਦਾ ਅੱਖਾਂ ਨੂੰ ਚੜ੍ਹ ਰਹੀ ਰੋਗ, ਬਹੁਤ ਆਸੇ-ਪਾਸੇ ਵਾਲੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਤੇ ਸਮਝ ਨਹੀਂ ਆ ਰਹੀ ਕਿੱਦਾਂ।
ਜਿਹੜਾ ਹੈਗਾ ਵੀ ਇਸ ਗੈਸ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਟਰੋਲ ਕਰਦਿਆਂ ਨੂੰ?
2-3 ਘੰਟੇ ਹੋ ਗਏ, ਖਤਮ ਹੀ ਨਹੀਂ ਹੋ ਰਹੀ, ਲਗਾਤਾਰ ਚੱਲ ਰਹੀ ਗੈਸ।
ਖਤਮ ਹੀ ਨਹੀਂ ਹੋ ਰਹੀ। ਜਿਹੜੇ ਦੁਕਾਨ ਦੇ ਮਾਲਕ ਉਹਨਾਂ ਵੱਲੋਂ ਨਹੀਂ ਦੱਸਿਆ ਗਿਆ ਕਿ ਗੈਸ ਕਿਸ ਚੀਜ਼ ਦੀ ਹੈਗੀ ਹੈ?
ਨਹੀਂ ਜੀ, ਉਹ ਨਹੀਂ ਦੱਸ ਰਹੇ ਕਿ ਉਹ ਗੈਸ ਗੈਸ ਕੀਤੀ ਜਾਂਦੇ, ਪਰ ਦੱਸ ਨਹੀਂ ਰਹੇ ਕਾਹਦੀ ਗੈਸ ਆ ਇਹ। ਜਿੱਦਾਂ ਕੋਈ ਤੇਜ਼ਾਬੀਪਨ, ਤੇਜ਼ਾਬ ਦੀ ਅੱਗ ਕਹਿ ਸਕਦੇ ਆ ਉਦਾਂ। ਬਾਹਰ ਬਹੁਤ ਲੋਕ ਪਰੇਸ਼ਾਨ ਨੇ ਆਸੇ-ਪਾਸੇ ਜੀ।
ਹਾਂਜੀ।
ਮੈਂ ਇੱਥੋਂ ਲੰਘ ਰਿਹਾ ਸੀ ਤੇ ਹਮੇਸ਼ੇ ਕਬਾੜੀਏ ਤੇ ਗੈਸ ਕੋਈ ਲੀਕ ਕਰ ਰਹੀ ਹੈ ਤੇ ਬਹੁਤ ਬੁਰਾ ਹਾਲ ਹੈ ਜੀ। ਤੇ ਪ੍ਰਸ਼ਾਸਨ ਨੂੰ ਕਿਹਾ ਜਾਂਦਾ ਹੈ ਕਿ ਛੇਤੀ ਤੋਂ ਛੇਤੀ ਕੋਈ ਨਾ ਕੋਈ ਕਾਰਵਾਈ ਕੀਤੀ।
ਹਾਂਜੀ, ਤੁਸੀਂ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਪਹੁੰਚੇ, ਕੀ ਮਾਮਲਾ ਹੈਗਾ?
ਇਹ ਸਰ ਸਾਨੂੰ 12:55 ਤੇ ਕਾਲ ਆਈ ਜੀ, ਹਮੇਸ਼ਾ ਕਬਾੜੀਏ ਦੀ ਦੁਕਾਨ ਤੇ ਅੱਗ ਲੱਗੀ ਹੈ ਜੀ ਸਿਲੰਡਰ ਨੂੰ, ਤੇ ਅਸੀਂ ਤੁਰੰਤ ਗੱਡੀ ਲੈ ਕੇ ਉੱਥੇ ਪਹੁੰਚੇ ਹਾਂ ਜੀ। ਮੌਕੇ ਦਾ ਵੇਖਿਆ ਤੇ ਇੱਥੇ ਗੈਸ ਬਹੁਤ ਹੀ ਜ਼ਿਆਦਾ ਜ਼ਹਿਰੀਲੀ ਸੀ, ਜਿਸ ਨਾਲ ਸਾਡੇ ਮੁਲਾਜ਼ਮ ਉਹ ਵੀ ਕਾਫੀ ਮਹਿਸੂਸ ਕਰ ਰਹੇ, ਸਾਹ ਲੈਣ 'ਚ ਮੁਸ਼ਕਲ ਆ ਰਹੀ ਉਹਨਾਂ ਨੂੰ, ਤੇ ਬਾਕੀ ਉਹਨਾਂ ਵੱਲੋਂ ਦੱਸਿਆ ਨਹੀਂ ਜਾ ਰਿਹਾ ਕਿਸ ਚੀਜ਼ ਦੀ ਗੈਸ ਹੈ ਜੀ ਬਸ।
ਗੈਸ ਤੇ ਕੋਈ ਹੁਣ ਤੱਕ ਕੁਝ ਕੰਟਰੋਲ ਹੋਇਆ ਤੁਹਾਡਾ ਜੀ?
ਹਾਂਜੀ, ਅਸੀਂ ਕਰ ਰਹੇ ਹਾਂ, ਬਹੁਤ ਹੀ 3 ਘੰਟੇ ਹੋ ਗਏ ਲਗਾਤਾਰ ਜੀ ਕੰਟਰੋਲ ਕਰ ਰਹੇ ਹਾਂ, ਪਰ ਕੰਟਰੋਲ 'ਚ ਹੋ ਨਹੀਂ ਰਹੀ ਹੈ ਜੀ ਤੱਕ ਜੀ।
ਫਾਇਰ ਬ੍ਰਿਗੇਡ ਦੀ ਇੱਥੇ ਕਿੰਨੀਆਂ ਗੱਡੀਆਂ ਪਹੁੰਚੀਆਂ ਹੈ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਪਹੁੰਚੀ ਹੈ ਜੀ, ਸਾਡੇ ਫਾਇਰ ਅਫਸਰ ਸਾਹਿਬ ਹੈਗੇ ਨੇ, ਇੱਕ ਡਰਾਈਵਰ ਹੈ ਜੀ, ਦੋ ਫਾਇਰਮੈਨ ਹੈ ਜੀ।
ਅੱਜ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੋਈ, ਕੀ ਮਾਮਲਾ ਹੈਗਾ?
ਸਾਡਾ ਇਹ ਸਕ੍ਰੈਪ ਦਾ ਕੰਮ ਹੈ। ਅਸੀਂ ਇੱਥੇ ਆਪਦਾ ਸਕ੍ਰੈਪ ਕਟਿੰਗ ਕਰਨ ਲਈ LPG cylinder ਤੇ ਆਕਸੀਜਨ ਸਿਲੰਡਰ ਯੂਜ਼ ਕਰਦੇ ਹਾਂ। ਉਹਦੇ 'ਚ ਨਾ ਸਾਡੀ ਆਕਸੀਜਨ ਸਿਲੰਡਰ ਥੋੜ੍ਹੀ ਗੈਸ ਬਿਲਕੁਲ ਵਿੱਚ ਸਿਲੰਡਰ ਰਹਿ ਗਈ ਥੋੜ੍ਹੀ ਜਿਹੀ, ਅੰਦਰ ਖੜਾ ਹੋਇਆ ਸੀ ਤੇ ਅਵਾਰਾ ਜਿਹੜੀ ਗਊ ਆਈ ਅੰਦਰ ਆ ਕੇ ਉਹਨੇ ਢੁੱਡ ਮਾਰਿਆ ਤੇ ਉਹ ਸਿਲੰਡਰ ਗਿਰ ਗਿਆ ਤੇ ਉੱਥੋਂ ਫਿਰ ਅਗਲੀ ਉਹਦੀ ਨਿੱਪਲ ਟੁੱਟ ਗਈ ਤੇ ਉਹਦੀ ਬਸ ਥੋੜ੍ਹੀ ਗੈਸ ਲੀਕ ਹੋ ਗਈ ਹੈ ਜੀ।
ਜਿਸ ਤਰ੍ਹਾਂ ਇਹ ਫਾਇਰਮੈਨ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਵੀ ਇਹ ਜਿਹੜੀ ਗੈਸ ਹੈਗੀ ਆ, ਇਹ ਕੋਈ ਤੇਜ਼ਾਬੀ ਗੈਸ ਲੱਗ ਰਹੀ ਹੈ।
ਨਹੀਂ ਨਹੀਂ, ਇਹ ਆਕਸੀਜਨ ਵਾਲੀ ਹੈ ਜੀ, ਜਿਹੜੀ ਹੁੰਦੀ ਹੈ ਨਾ ਉਹਦੇ ਨਾਲ, ਉਹੀ ਹੈ ਸਿੰਪਲ ਵਾਲੀ ਜਿਹੜੀ ਹੁੰਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਨਵ ਸਚਦੇਵ ਹੈ ਜੀ। ਵੈਸੇ ਦੁਕਾਨ ਦਾ ਨਾਮ ਹਮੇਸ਼ਾ ਕਬਾੜੀ ਹੈ ਸਾਡੀ।